ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੇ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਵਾਲੀ ਕਮੇਟੀ ਕੋਲ ਪਹੁੰਚ ਕੀਤੀ ਹੈ ਕਿ ਸਾਨੂੰ ਜੀ ਊਂ ਵੀ ਮਾਣ ਤਾਣ ਨਹੀਂ ਮਿਲਦਾ, ਪਰ ਜਿਹੜੇ ਛੱਬੀ ਜਨਵਰੀ ਔਰ ਪੰਦਰਾਂ ਅਗਸਤ ਵਾਲੇ ਪ੍ਰੋਗਰਾਮ ਹੁੰਦੇ ਨੇ, ਅ, ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ, ਉਹਨਾਂ ਦੇ ਵਿੱਚ ਵੀ ਜੀ ਸਾਨੂੰ ਬਣਦਾ ਸਥਾਨ ਨਹੀਂ ਮਿਲਦਾ। ਹੁਣ ਉਹਨਾਂ ਦੀ ਇੱਕ ਤਾਂ ਐਮਐਲਏ ਦੀ ਸ਼ਿਕਾਇਤ ਇਸ ਕਦਰ ਤੇ ਆਧਾਰ ਤੇ ਹੈ ਕਿ ਜਿਹੜੇ ਤਹਿਸੀਲ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਹੁੰਦੇ ਨੇ, ਅ, ਆਜ਼ਾਦੀ ਦਿਹਾੜੇ ਵਾਲੇ ਤੇ ਗਣਤੰਤਰ ਦਿਵਸ ਵਾਲੇ, ਉਹਨਾਂ 'ਚ ਮੁੱਖ ਮਹਿਮਾਨ ਏਡੀਸੀ, ਐਸਡੀਐਮ ਉੱਥੋਂ ਦੇ ਸਥਾਨਕ ਉਹ ਹੁੰਦੇ ਨੇ ਤੇ ਚੀਫ ਗੈਸਟ ਉਹ ਹੁੰਦੇ ਨੇ, ਝੰਡਾ ਲਹਿਰਾਉਣ ਦੀ ਰਸਮ ਉਹਨਾਂ ਵੱਲੋਂ ਅਦਾ ਕੀਤਾ ਕੀਤੀ ਜਾਂਦੀ ਹੈ। ਤੇ ਠੀਕ ਹੈ, ਐਮਐਲਏ ਨੂੰ ਉੱਥੇ ਥਾਂ ਮਿਲਦੀ ਹੈ, ਨਾਲ ਹੁੰਦਾ ਹੈ। ਪਰ ਕਹਿੰਦੇ ਜੀ ਹਰਿਆਣੇ ਦੀ ਤਰਜ਼ ਤੇ ਇਹ ਅਧਿਕਾਰ ਸਾਨੂੰ ਮਿਲਣਾ ਚਾਹੀਦਾ, ਕਿਉਂਕਿ ਵੈਸੇ ਦੇਖਿਆ ਜਾਵੇ ਤਾਂ ਐਮਐਲਏ ਦੀ ਜਿਹੜਾ ਰੁਤਬਾ ਹੈ, ਉਹ ਚੀਫ ਸੈਕਟਰੀ ਨਾਲੋਂ ਵੀ ਉੱਪਰ ਹੈ। ਪਰ ਇੱਥੇ ਹਰਿਆਣਾ ਦੇ ਵਿੱਚ ਤਹਿਸੀਲ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ ਐਮਐਲਏ ਨੂੰ ਝੰਡਾ ਲਹਿਰਾਉਣ ਦੀ ਅਹ, ਮਤਲਬ ਕਿ ਉਹ ਪ੍ਰਕਿਰਿਆ।